ਮਾਂ ਤੇ ਧੀ ਦਾ ਰਿਸ਼ਤਾ ਬੜਾ ਹੀ ਮਜ਼ਬੂਤ ਹੁੰਦਾ ਹੈ। ਮਾਵਾਂ ਧੀਆਂ ਦਾ ਪਿਆਰ ਇੱਦਾਂ ਦਾ ਹੁੰਦਾ ਹੈ, ਧੀ ਨੂੰ ਦੁੱਖ ਹੋਵੇ ਮਾਂ ਨੂੰ ਦੱਸੇ ਜਾਂ ਨਾ ਦੱਸੇ, ਪਰ ਮਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਭੈਣ ਦਾ ਵਿਆਹ ਏ ਤੇ ਡੋਲੀ ਤੋਰਨ ਵੇਲੇ ਮਾਂ ਦੇਖੋ ਆਪਣੀ ਧੀ ਦੇ ਗਲ ਲੱਗ ਕੇ ਕਿੰਨਾ ਰੋ ਰਹੀ ਹੈ। ਧੀਆਂ ਜਦੋਂ ਕੁਆਰੀਆਂ ਹੁੰਦੀਆਂ ਨੇ ਤਾਂ ਮਾਵਾਂ ਸਦਾ ਖੁਸ਼ ਰਹਿੰਦੀਆਂ ਨੇ, ਪਰ ਜਦੋਂ ਧੀਆਂ ਦਾ ਵਿਆਹ ਹੋ ਜਾਂਦਾ ਹੈ ਤਾਂ ਮਾਵਾਂ ਇਕੱਲੀਆਂ ਰਹਿ ਜਾਂਦੀਆਂ ਨੇ ਤੇ ਦੁਖੀ ਹੋਣ ਲੱਗ ਜਾਂਦੀਆਂ ਨੇ। ਮਾਂ ਧੀ ਦੀ ਪਹਿਲੀ ਸਹੇਲੀ ਹੁੰਦੀ ਹੈ। ਧੀ ਨੂੰ ਤੋਰਨ ਵੇਲੇ ਮਾਂ ਸਭ ਤੋਂ ਵੱਧ ਰੋਂਦੀ ਹੈ। ਧੀ ਨੂੰ ਤੋਰਨਾ ਇੱਕ ਮਾਂ ਦਾ ਸਭ ਤੋਂ ਔਖਾ ਸਮਾਂ ਹੁੰਦਾ ਹੈ। ਆਪਣੀ ਧੀ ਨੂੰ ਬੇਗਾਨੇ ਘਰ ਤੋਰਨ ਦੇ ਲਈ ਮਾਂ ਨੂੰ ਪਹਾੜ ਜਿੱਡਾ ਜਿਗਰਾ ਕਰਨਾ ਪੈਂਦਾ ਹੈ। ਸੌਖਾ ਨਹੀਂ ਹੁੰਦਾ ਆਪਣੇ ਜਿਗਰ ਦੇ ਟੁਕੜੇ ਨੂੰ ਆਪਣੇ ਤੋਂ ਦੂਰ ਕਰਨਾ। ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।